ਦਾ ਗੈਪ ਰੱਖੋ ਅਤੇ ਦੂਜੀ ਤੇ ਜਿਹੜੀਆਂ ਦਰਮਿਆਨੇ ਘੱਟ ਸਮੇਂ ਵਾਲੀਆਂ ਕਿਸਮਾਂ, ਉਹਨਾਂ 'ਚ ਦੋ ਹਫ਼ਤੇ ਦਾ ਗੈਪ ਰੱਖੋ, ਮਤਲਬ ਚੌਦਾਂ ਦਿਨ ਜਾਂ ਇੱਕੀ ਦਿਨ ਦਾ ਗੈਪ ਚਾਹੀਦਾ ਯੂਰੀਆ ਦੀਆਂ ਦੋ ਕਿਸ਼ਤਾਂ 'ਚ। ਆਪਣੇ ਆਮ ਤੌਰ 'ਤੇ ਚਾਰ ਪੰਜ ਦਿਨ 'ਚ, ਸੱਤ ਦਿਨ 'ਚ ਯੂਰੀਆ ਦੁਬਾਰਾ ਪਾਉਣ ਦੀ ਜਿਹੜੀ ਕਿਸਾਨ ਵੀਰਾਂ 'ਚ ਪ੍ਰੈਕਟਿਸ ਚੱਲਦੀ ਹੈ ਕਿ ਪੰਜ ਪੰਜ ਦਿਨ 'ਤੇ, ਕਈ ਵਾਰ ਚਾਰ ਚਾਰ ਪੰਜ ਪੰਜ ਵਾਰੀ ਪਾ ਦਿੰਦੇ ਹਾਂ ਅਤੇ ਹਰ ਵਾਰੀ ਗੱਟਾ ਹੀ ਪਾਉਂਦੇ ਹਾਂ। ਇਹ ਮੈਂ ਬਹੁਤ ਵਾਰ ਜਾਣਕਾਰੀ ਸਾਂਝੀ ਕਰ ਚੁੱਕਿਆ, ਇਹ 'ਤੇ ਮੈਂ ਦੁਬਾਰਾ ਗੱਲ ਨਹੀਂ ਕਰੂੰਗਾ ਕਿ ਆਪਾਂ ਤੀਹ ਕਿੱਲੋ ਦੀ ਕਿਸ਼ਤ ਪਾਉਣੀ ਆ ਅਤੇ ਗੈਪ ਦੇ ਕੇ ਪਾਉਣੀ ਆ, ਕਿਉਂਕਿ ਕਿਸਾਨ ਵੀਰਾਂ ਦੇ ਆਪਦੇ ਕਿਉਂਕਿ ਜਿਹੜੇ ਤਜਰਬੇ ਕਰਦੇ ਰਹਿੰਦੇ ਆ ਕਿ ਸਾਨੂੰ ਇਹ ਬਹੁਤ ਵਧੀਆ ਫਾਇਦਾ ਕਰਦੀ ਆ, ਤਾਂ ਤੁਸੀਂ ਚਲੋ ਆਪਦੇ ਹਿਸਾਬ ਨਾਲ ਪਾ ਸਕਦੇ ਆ। ਜਿਹੜੀ ਕਿ ਵੀਹ ਦਿਨ 'ਚ ਜਾਂ ਪੱਚੀ ਦਿਨ 'ਚ ਕਿਸਾਨ ਵੀਰ ਯੂਰੀਆ ਖਤਮ ਕਰ ਦਿੰਦੇ ਆ, ਜਿਹੜੀ ਚਾਲੀ ਬਿਆਲੀ ਦਿਨ 'ਚ ਹੋਣੀ ਹੁੰਦੀ ਹੈ ਅਤੇ ਘੱਟ ਸਮੇਂ ਵਾਲੀਆਂ ਕਿਸਮਾਂ 'ਚ ਪੈਂਤੀ ਦਿਨ 'ਤੇ ਹੋਣੀ ਹੁੰਦੀ ਹੈ। ਨਾਈਟ੍ਰੋਜਨ ਓਵਰਡੋਜ਼ ਪੈਣੀ ਅਤੇ ਮੌਸਮ ਜਿਹੜਾ ਹੈਗਾ, ਖਾਸ ਤੌਰ 'ਤੇ ਨਸਾਰੇ ਸਮੇਂ ਹਵਾ ਦੇ ਵਿੱਚ ਨਮੀ, ਸਿੱਲ, ਬੱਦਲਵਾਈ, ਮੀਂਹ, ਉਹ ਵੀ ਕੰਡੀਸ਼ਨ ਹੋ ਗਈ। ਇਹਦੇ ਵਾਸਤੇ ਜਿਹੜੀਆਂ ਉੱਲੀ ਰੋਗਾਂ ਵਾਸਤੇ, ਹੁਣ ਉੱਲੀ ਰੋਗ ਆ ਜਿਹੜਾ, ਇਹ ਗਟੋਲੀ ਰੋਗ ਹੈ, ਇਹ ਅਸਟੀਲੈਗੋ ਵਾਇਰਨਸ ਨਾਂ ਦੇ ਫੰਗਸ ਤੋਂ ਹੁੰਦਾ। ਕਈ ਕਿਸਾਨ ਵੀਰ ਇਹਨੂੰ ਬੈਕਟੀਰੀਅਲ ਰੋਗ ਸਮਝ ਲੈਂਦੇ ਆ, ਬੈਕਟੀਰੀਅਲ ਰੋਗ ਨਹੀਂ ਹੈਗਾ, ਇਹ ਉੱਲੀ ਰੋਗ ਹੈ। ਅਸਟੀਲੈਗੋ ਵਾਇਰਨਸ ਉੱਲੀ ਤੋਂ ਹੁੰਦਾ ਅਤੇ ਰੀਪਰੋਡਕਟਿਵ ਲੇਟ ਬੂਟ ਸਟੇਜ 'ਤੇ ਇਨਫੈਕਸ਼ਨ ਕਰਦਾ ਹੈ। ਜਦੋਂ ਮੁੰਜਰ ਵਿੱਚ ਬਣ ਰਹੀ ਹੁੰਦੀ ਤਣੇ ਦੇ, ਉਹਦੇ ਸਪਾਈਕਲੈਟ ਨੂੰ ਇਨਫੈਕਟ ਕਰਦਾ ਹੈ, ਜਿੱਥੇ ਸਪੋਰ ਪਏ ਹੁੰਦੇ ਆ ਉਹਨੂੰ ਇਨਫੈਕਸ਼ਨ ਕਰਕੇ ਉਹਦੇ ਬਾਹਰਲੀ ਪਰਤ ਦੇ ਉੱਤੇ ਜਰਮੀਨੇਟ।